ਜਿੰਨੇ ਵੀ ਮੈਂਬਰ ਸਾਹਿਬਾਨ ਕੇਕ ਦੀ ਰਸਮ ਅਦਾ ਕਰ ਰਹੇ ਨੇ। ਸੋ ਨਿਰਭੈ ਸ੍ਰਿਸ਼ਟੀਕਰਤਾ ਵਾਲਮੀਕੀ ਭਗਵਾਨ ਕੀ ਜੈ। ਅਮਰ ਰਹੇ, ਅਮਰ ਰਹੇ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਜੈ, ਜੈ। ਤੋ ਇਹ ਸੀ ਜੀ ਕੇਕ ਦੀ ਰਸਮ। ਤੋ ਚੰਦ ਸ਼ਬਦ ਐਕਸ ਐਮਐਲਏ ਆਦੀਆ ਸਾਹਿਬ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਅਰਪਿਤ ਕਰਨਗੇ ਔਰ ਆਪਣੇ ਬਹੁਤ ਹੀ ਬੁਲੰਦ ਆਵਾਜ਼ ਦੇ ਨਾਲ ਚੰਦ ਸ਼ਬਦ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਆਦੀਆ ਸਾਹਿਬ ਲੈ ਕੇ ਹਾਜ਼ਰ ਹੋ ਰਹੇ ਨੇ। ਤਾਂ ਲਓ ਜੀ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਦੀਆ ਸਾਹਿਬ ਤੁਹਾਨੂੰ ਮਾਈਕ ਦੇਣ ਜਾ ਰਹੇ ਨੇ।
ਸਭ ਤੋਂ ਪਹਿਲੇ ਤੇ ਮੈਂ ਉਹਨਾਂ ਸਾਰੇ ਬੱਚਿਆਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਔਰ ਮੈਨੂੰ ਇਹ ਵੀ ਦੱਸਿਆ ਗਿਆ ਕਿ ਪ੍ਰੋਗਰਾਮ ਗਿਣ ਮਿੱਥ ਕੇ ਕੋਈ ਨਹੀਂ ਸੀ ਬਣਾਇਆ। ਇਹ ਸਾਰੇ ਹੀ ਮੇਰੇ ਪੁੱਤਰ ਕੌਮ ਦਾ ਸਰਮਾਇਆ, ਜਿਨ੍ਹਾਂ ਦੇ ਉੱਪਰ ਕੌਮ ਨੂੰ ਨਾਜ਼ ਹੈ। ਅਹੁਦੇਦਾਰ ਸਾਹਿਬਾਨ ਮੇਰੇ ਬਹੁਤ ਹੀ ਤਕੜੇ ਤਰੀਕੇ ਦੇ ਸਿਪਾਹ ਸਾਲਾਰ, ਜਿਨ੍ਹਾਂ ਦੇ ਕਾਰਨ ਹਰਿਆਣੇ ਦੀ ਧਰਤੀ ਦੇ ਵਸਨੀਕ ਸਾਰੇ ਹੀ ਮੇਰੇ ਵੀਰ, ਚਾਹੇ ਉਹ ਕੋਈ ਕਿਸੇ ਵੀ ਭਾਈਚਾਰੇ ਨਾਲ ਸੰਬੰਧ ਰੱਖਦਾ। ਮੈਂ ਇਸ ਗੱਲ ਨੂੰ ਕਹਿਣਾ ਚਾਹੁੰਦਾ ਕਿ ਅੱਜ ਉਸ ਪਰਮ ਪਿਤਾ ਪਰਮੇਸ਼ਵਰ ਦਾ ਜਨਮ ਦਿਹਾੜਾ ਹੈ ਜਿਸ ਨੇ ਮਾਨਵਤਾ ਲਈ, ਕਿਉਂਕਿ ਮਾਨਵ ਦੀ ਜਾਤ ਏਕੋ ਪਹਿਚਾਨੀਓ, ਜਿਨ੍ਹਾਂ ਨੇ ਮਾਨਵਤਾ ਦੀ ਇੱਕ ਗੱਲ ਕੀਤੀ ਹੈ ਜਿਸ ਅੰਦਰ ਜਾਤੀਵਾਦ ਜਾਂ ਕਿਸੇ ਧਰਮ ਦੀ ਗੱਲ ਨਹੀਂ ਕੀਤੀ। ਇਨਸਾਨੀਅਤ ਧਰਮ, ਮਾਨਵਤਾ ਦੀ ਜਾਤ, ਇਹ ਰਾਮਾਇਣ ਦੇ ਅੰਦਰ ਦਰਜ ਹੈ। ਔਰ ਜਿਸ ਜਿਸ ਵਿਅਕਤੀ ਨੇ ਆਪਣੇ ਦਿਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਆ, ਉਹਨਾਂ ਤੇ ਅਪਾਰ ਕਿਰਪਾ ਹੋਈ ਹੈ। ਮੈਨੂੰ ਰਾਮਾਇਣ ਦਾ ਉਹ ਕਾਵਿਆ ਯਾਦ ਹੈ ਕਿ ਸੀਤਾ ਮਈਆ ਬਿਰਲਾਪ ਕਰਦੀ ਹੈ ਜਿਸ ਵਕਤ, ਤੇ ਆਖਦੀ ਹੈ ਵੀ ਪ੍ਰਭੂ, ਇੱਥੇ ਮੇਰਾ ਪੁੱਤਰ ਸੀ, ਉਹ ਦਿਖਾਈ ਨਹੀਂ ਦੇ ਰਿਹਾ। ਤੇ ਭਗਵਾਨ ਨੇ ਜਿਹੜੇ ਕੁਸ਼ਾ ਦੇ ਕੱਖ ਸੀ, ਉਹਨਾਂ ਤੇ ਜਲ ਛਿੜਕ ਕੇ ਇੱਕ ਯੋਧੇ ਨੂੰ ਜਨਮ ਦਿੱਤਾ ਕੱਖਾਂ ਦੇ ਵਿੱਚ। ਤੇ ਉਥੋਂ ਕਵੀ ਨੇ ਕਿਹਾ ਹੈ ਕਿ ਇਹਨੂੰ ਨਿਰਾ ਫਕੀਰ ਨਾ ਸਮਝ ਬੈਠੀਂ, ਇਹਨੂੰ ਨਿਰਾ ਫਕੀਰ ਨਾ ਸਮਝ ਬੈਠੀਂ, ਇਹਦੇ ਕੱਖਾਂ ਚੋਂ ਰਾਜਕੁਮਾਰ ਨਿਕਲੇ। ਜਿਹਦੇ ਕੱਖਾਂ ਚੋਂ ਰਾਜਕੁਮਾਰ ਨਿਕਲੇ, ਉਹਦੀ ਅੱਜ ਗੱਲ ਆਪਾਂ ਕਰ ਰਹੇ ਹਾਂ। ਜਿਸ ਪਰਮ ਪਿਤਾ ਪਰਮੇਸ਼ਵਰ ਨੇ ਪੂਰੇ ਜਗਤ ਨੂੰ ਸੇਧ ਦਿੱਤੀ ਹੈ ਕਿ ਯੋਧਾ ਹੋਵੇ ਤੇ ਕਿਸ ਤਰੀਕੇ ਦਾ ਹੋਣਾ ਚਾਹੀਦਾ ਹੈ, ਜੇ ਭਾਈ ਹੋਵੇ ਤਾਂ ਕਿਸ ਤਰੀਕੇ ਦਾ ਹੋਣਾ ਚਾਹੀਦਾ, ਜੇ ਕਿਸੇ ਨਾਲ ਸ਼ਤਰੁਤਾ ਵੀ ਹੋਵੇ ਤੇ ਇੱਕ ਸਰੀਕੇ ਤਲੀਕੇ ਦੀ ਹੋਣੀ ਚਾਹੀਦੀ ਹੈ, ਔਰ ਜੇ ਮਈਆ ਹੋਵੇ ਤਾਂ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ। ਲਕਸ਼ਮਣ ਜਤੀ ਜੀ ਨੇ ਜਦ ਰਾਮ ਜੀ ਨੇ ਪੁੱਛਿਆ ਕਿ ਕਿਆ ਸੀਤਾ ਮਈਆ ਦੇ ਤੁਸੀਂ ਗਹਿਣੇ ਪਹਿਚਾਣਦੇ ਹੋ? ਤਾਂ ਉਹਨੇ ਕਿਹਾ, ਭਈਆ, ਮੈਂ ਸੀਤਾ ਮਾਤਾ ਦੇ ਚਰਨਾਂ ਦੇ ਗਹਿਣਿਆਂ ਨੂੰ ਪਛਾਣ ਸਕਦਾ, ਹੋਰ ਮੈਨੂੰ ਗਹਿਣੇ ਦੇ ਪਤਾ ਨਹੀਂ ਹੈ, ਕਿਉਂਕਿ ਮੇਰਾ ਧਿਆਨ ਉਹਨਾਂ ਦੇ ਚਰਨਾਂ ਵਿੱਚ ਰਹਿੰਦਾ ਸੀ। ਆਓ, ਇਹਨਾਂ ਜੋ ਪ੍ਰਮਾਤਮਾ ਨੇ ਸਾਨੂੰ ਉਹ ਦਿੱਤੀਆਂ ਗੱਲਾਂ, ਉਹਨਾਂ ਦੇ ਚੱਲ ਕੇ ਨਕਸ਼ੇ ਕਦਮ ਤੇ ਅਜ਼ਰ ਅਮਰ ਤ੍ਰਿਕਾਲਦਰਸ਼ੀ, ਅਜ਼ਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਲੇਵਾ ਸਾਰੇ ਹੀ ਹਿੰਦੁਸਤਾਨ ਦੇ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਿੰਦੁਸਤਾਨ ਦੇ ਨਾਗਰਿਕ, ਚਾਹੇ ਉਹ ਕਿਸੇ ਵੀ ਧਰਤੀ ਤੇ ਵਸੇ ਆ, ਉਹਨਾਂ ਸਾਰੇ ਵੀਰਾਂ ਨੂੰ, ਪੂਰੀ ਸਮੁੱਚੀ ਮਾਨਵਤਾ ਨੂੰ ਅੱਜ ਇਸ ਮੰਚ ਤੋਂ ਵਧਾਈ ਦਿੰਦਾ ਹੋਇਆ ਆਭਾਰ ਪ੍ਰਗਟ ਕਰਦਾ ਇਹਨਾਂ ਵੀਰਾਂ ਦਾ, ਇਹਨਾਂ ਬੱਚਿਆਂ ਦਾ। ਨਾਲ ਸਤਿਗੁਰੂ ਦੇ ਅੱਗੇ ਬੇਨਤੀ ਕਰਦਾ ਕਿ ਮਹਾਰਾਜ ਇਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ ਤੇ ਇਹਨਾਂ ਨੂੰ ਹਮੇਸ਼ਾ ਬੁਲੰਦੀਆਂ ਤੇ ਰੱਖੇ, ਚੜ੍ਹਦੀ ਕਲਾ ਵਿੱਚ ਰਹਿਣ, ਲੰਬੀਆਂ ਉਮਰਾਂ ਤੇ ਤੰਦਰੁਸਤੀ, ਮਾਂ-ਬਾਪ ਦਾ, ਦੇਸ਼ ਦਾ, ਕੌਮ ਦਾ ਨਾਂ ਰੌਸ਼ਨ ਕਰਨ, ਇਹ ਮੇਰੀ ਮਨੋਕਾਮਨਾ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ। ਆਓ ਸਾਰੇ ਰਲ ਕੇ ਇੱਕ ਵਾਰੀ ਜੈਕਾਰਾ ਲਾਈਏ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜੈ ਬੋਲੇ ਸੋ ਨਿਰਭੈ ਸ੍ਰਿਸ਼ਟੀਕਰਤਾ ਵਾਲਮੀਕਿ ਭਗਵਾਨ ਕੀ ਭਗਵਾਨ ਕੀ
ਜੈ। ਜੈ।
ਤੋ ਅੱਜ ਦੇ ਇਸ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਆਦੀਆ ਸਾਹਿਬ ਨੇ ਭਗਵਾਨ ਵਾਲਮੀਕੀ ਦੇ ਚਰਨਾਂ ਵਿੱਚ ਸਮਾਂ ਕੱਢ ਕੇ ਸਾਡਾ ਬਹੁਤ ਮਾਣ ਵਧਾਇਆ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਔਰ ਭਗਵਾਨ ਵਾਲਮੀਕੀ ਜੀ ਹਮੇਸ਼ਾ ਇਹਨਾਂ ਤੇ ਆਪਣੀ ਇੱਦਾਂ ਹੀ ਅਪਾਰ ਕਿਰਪਾ ਬਣਾਈ ਰੱਖੇ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਕੀ ਜੈ। ਔਰ ਚੰਦ ਹੀ ਮਿੰਟਾਂ ਦੇ ਵਿੱਚ ਬਹੁਤ ਹੀ ਖੂਬਸੂਰਤ ਝਾਕੀਆਂ, ਭੋਲੇ ਸ਼ੰਕਰ ਜੀ ਤਾਂਡਵ, ਰਾਧਾ ਕ੍ਰਿਸ਼ਨ ਦੀ ਝਾਕੀ। ਔਰ ਬਹੁਤ ਹੀ ਅੱਛੀ ਅੱਛੀਆਂ ਝਾਕੀਆਂ ਲੈ ਕੇ ਸਾਡੇ ਗੁਰਪ੍ਰੀਤ ਜੀ ਜਲੰਧਰ ਤੋਂ, ਜੋ ਕਿ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਆਪਣੇ ਅਦਾਕਾਰਾਂ ਦੇ ਨਾਲ ਲਵਾਉਣਗੇ। ਤੋ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ ਵੀ। ਤੋ ਸਾਹਿਬ ਜੀ ਦਾ ਮਾਨ ਸਨਮਾਨ ਕਰਦੇ ਹੋਏ ਭਗਵਾਨ ਵਾਲਮੀਕਿ ਜੀ ਦਾ ਸਰੂਪ ਉਹਨਾਂ ਨੂੰ ਅਰਪਣ ਕਰਦੇ ਹੋਏ ਸਾਡੇ ਮੈਂਬਰ ਸਾਹਿਬਾਨ ਔਰ ਨੌਜਵਾਨ ਪੀੜ੍ਹੀ ਦੇ ਅਤੁਲ ਸੋਤਾ ਜੀ, ਇਹਨਾਂ ਦੀ ਟੀਮ। ਤੋ ਸਾਹਿਬ ਜੀ ਇੱਜ਼ਤ ਮਾਣ ਕਰਦੇ ਹੋਏ ਸਾਰਿਆਂ ਦਾ ਉਹਨਾਂ
ਯਾਰ, ਬਿੱਲੂ ਨੂੰ ਬੁਲਾਓ, ਕਿੱਥੇ ਆ ਵੀਡੀਓ ਵਾਲੇ ਨੂੰ? ਉਹ ਲਾ ਕੇ ਗਿਆ।
ਉਹ ਉੱਪਰ ਆ।
ਤੋਂ ਕਹੋ ਉਹਨੂੰ ਬਣਾਵੇ।
ਉਹ ਸਟੇਜ ਤੇ ਚੜ੍ਹਿਆ ਆ।
ਬੁਲਾ ਬੁਲਾ।